ਪ੍ਰੋਫੈਸਰ ਮੋਹਨ ਸਿੰਘ ਪੜ੍ਹ ਰਹੇ ਹਾਂ ਆਪਾਂ, ਹੈ ਨਾ? ਪ੍ਰੋਫੈਸਰ ਮੋਹਨ ਸਿੰਘ। ਕਿਤਾਬ ਦਾ ਨਾਮ ਦੱਸਿਓ ਇੱਕ ਵਾਰ ਫਿਰ ਬੋਲਿਓ, ਇੱਕ ਵਾਰ ਫਿਰ ਬੋਲਿਓ। ਚਲੋ, ਸੁਰ ਸੰਵੇਦਨਾ ਸਾਡੀ ਕਿਤਾਬ ਦਾ ਨਾਮ ਹੈ ਤੇ ਸੰਪਾਦਕ ਕੌਣ ਹੈ? ਡਾਕਟਰ ਡਾਕਟਰ ਸਤਿੰਦਰ ਸਿੰਘ। ਠੀਕ ਹੈ, ਕਿਤਾਬ ਆਪਣੀ ਪਾਠ ਪੁਸਤਕ ਬੀਏ ਸਮੈਸਟਰ ਸੈਕੰਡ ਸੁਰ ਸੰਵੇਦਨਾ ਤੇ ਜਿਹਦੇ ਸੰਪਾਦਕ ਕੌਣ ਹੈ? ਡਾਕਟਰ ਸਤਿੰਦਰ ਸਿੰਘ। ਆਪਾਂ ਪੜ੍ਹ ਰਹੇ ਹਾਂ ਪ੍ਰੋਫੈਸਰ ਮੋਹਨ ਸਿੰਘ ਜੀ ਦੀਆਂ ਲਿਖੀਆਂ ਹੋਈਆਂ ਕਵਿਤਾਵਾਂ ਨੂੰ। ਮਾਂ ਕਵਿਤਾ ਆਪਾਂ ਪੜ੍ਹ ਲਈ ਹੈ, ਦੂਸਰੀ ਕਵਿਤਾ ਆਪਾਂ ਪੜਾਂਗੇ ਦੇਸ਼ ਪਿਆਰ। ਅੱਛਾ, ਅਸੀਂ ਆਪਣੇ ਦੇਸ਼ ਨੂੰ ਸਾਰੇ ਹੀ ਪਿਆਰ ਕਰਦੇ ਹਾਂ, ਹੈ ਨਾ? ਅਗਰ ਆਪਾਂ ਆਪਣਾ ਇਤਿਹਾਸ ਫੋਲ ਲਈਏ ਤਾਂ ਦੇਸ਼ ਭਗਤਾਂ, ਦੇਸ਼ ਪ੍ਰੇਮੀਆਂ ਦੀਆਂ ਕੁਰਬਾਨੀਆਂ ਨਾਲ ਸਾਡਾ ਇਤਿਹਾਸ ਭਰਿਆ ਪਿਆ ਹੈ ਨਾ। ਜਦੋਂ ਆਪਾਂ ਉਸ ਇਤਿਹਾਸ ਨੂੰ ਪੜ੍ਹਦੇ ਹਾਂ ਜਾਂ ਸੁਣਦੇ ਹਾਂ ਤਾਂ ਸੀਨਾ ਇੱਕ ਵਾਰ ਚੌੜਾ ਹੋ ਜਾਂਦਾ ਕਿ ਵਾਹ, ਸਾਡੀ ਧਰਤੀ ਨੇ ਕਿੱਡੇ ਜਵਾਨ ਦਿੱਤੇ ਆ, ਕਿੱਡੇ ਬੱਬਰ ਸ਼ੇਰ ਦਿੱਤੇ ਆ, ਦੇਸ਼ ਤੋਂ ਕੁਰਬਾਨ ਹੋਣ ਵਾਲੇ ਦਿੱਤੇ ਆ। ਦੇਸ਼ ਭਗਤੀ ਦਾ ਜਜ਼ਬਾ ਸਾਡੇ ਪੰਜਾਬੀਆਂ ਦੇ ਵਿੱਚ ਬਹੁਤ ਰਿਹਾ। ਸਾਨੂੰ ਕਈ ਵਾਰੀ ਇਹ ਲੱਗਦਾ ਹੁੰਦਾ ਕਿ ਦੁਨੀਆ ਦੀ ਮਹਾਨ ਕੌਮ ਸਾਡੇ ਪੰਜਾਬੀ ਆ, ਕਿਉਂਕਿ ਕਿਤੇ ਵੀ ਇਹਨਾਂ ਨੂੰ ਖੜਾ ਕਰ ਲਓ ਡਟ ਜਾਂਦੇ ਆ। ਜਵਾਨ ਪੰਜਾਬ ਦੇ ਪ੍ਰੋਫੈਸਰ ਪੂਰਨ ਸਿੰਘ ਕਵਿਤਾ ਆਪਾਂ ਪੜ੍ਹ ਲਈ ਹੈ, ਕਹਿੰਦੇ ਮਰਨ ਥੀ ਨੇ ਡਰਦੇ, ਮਰਨ ਤੋਂ ਡਰਦੇ ਨਹੀਂ ਹੈਗੇ, ਜਿੱਥੇ ਮਰਜ਼ੀ ਖੜਾ ਕਰ ਲਓ। ਪਰ ਕਿਆ ਸਾਡੀ ਉਹ ਇਕੱਲੀ ਕੌਮ ਇੰਨੀ ਬਹਾਦਰ ਹੈ? ਤੁਹਾਨੂੰ ਕਿਆ ਲੱਗਦਾ ਕਿ ਸਾਡੀ ਹੀ ਕੌਮ ਇਕੱਲੀ ਬਹਾਦਰ ਹੈ? ਦੇਸ਼ ਭਗਤੀ ਦਾ ਜਜ਼ਬਾ ਸਿਰਫ ਸਾਡੇ ਲੋਕਾਂ ਦੇ ਵਿੱਚ ਹੀ ਹੈ? ਤੁਹਾਡਾ ਕਿਆ ਵਿਊ ਹੈ? ਕੀ ਸੋਚਦੇ ਹੋ ਤੁਸੀਂ? ਬਾਕੀਆਂ 'ਚ ਵੀ ਹੁੰਦਾ ਹੁੰਦਾ ਹੈ ਨਾ? ਹਰ ਦੇਸ਼ ਦੇ ਵਿੱਚ ਜਿਸ ਤਰ੍ਹਾਂ ਦੇ ਕੁਰਬਾਨੀ ਦੇਣ ਵਾਲੇ ਦੇਸ਼ ਭਗਤ ਸਾਡੇ ਕੋਲ ਹੋਇਆ, ਹਰ ਦੇਸ਼ ਦੇ ਵਿੱਚ ਇਸ ਤਰ੍ਹਾਂ ਦੇ ਕੁਰਬਾਨੀ ਦੇਣ ਵਾਲੇ ਦੇਸ਼ ਭਗਤ ਹੋਏ। ਠੀਕ ਹੈ, ਇਸ ਕਵਿਤਾ ਦੇ ਵਿੱਚ ਜੋ ਕਿ ਸਾਡੇ ਆਪਣੇ ਪ੍ਰੋਫੈਸਰ ਮੋਹਨ ਸਿੰਘ ਜੀ ਨੇ ਲਿਖੀ ਹੈ, ਦੇਸ਼ ਪਿਆਰ ਕਵਿਤਾ ਦੇ ਵਿੱਚ ਉਹ ਸਿਫਤ ਕਰਦੇ ਆ ਅਫਗਾਨਾਂ ਦੀ ਦੇਸ਼ ਭਗਤੀ ਦੀ। ਅਫਗਾਨ ਲੋਕ, ਪਠਾਨ ਲੋਕ ਸੁਣੇ ਹੋਏ ਨਾ? ਪਠਾਨ ਪਠਾਨ ਵੀ ਕਹਿੰਦੇ ਬੜੇ ਦੇਸ਼ ਭਗਤ ਸੀਗੇ। ਬਹੁਤ ਸੋਹਣੀ ਕਵਿਤਾ ਹੈ, ਕਵਿਤਾ ਕਹਾਣੀ ਕਹਿ ਲਈਏ ਇਹਨੂੰ ਤਾਂ ਗਲਤ ਨਹੀਂ ਹੋਊਗਾ, ਪੂਰੀ ਇੱਕ ਕਹਾਣੀ ਬਿਆਨ ਕਰਦੀ ਹੈ ਇਹ ਕਵਿਤਾ। ਠੀਕ ਹੈ, ਮਜ਼ਾ ਆ ਜਾਂਦਾ ਇੱਕ ਵਾਰੀ ਜਦੋਂ ਪੜ੍ਹਦੇ ਆ ਨਾ ਆਪਾਂ ਪਹਿਲੀ ਵਾਰੀ।
ਇਹਦੇ ਵਿੱਚ ਅੱਛਾ, ਸਰਦਾਰ ਹਰੀ ਸਿੰਘ ਨਲਵਾ ਨਾਮ ਸੁਣਿਆ ਹੋਇਆ? ਬੜੇ ਵੱਡੇ ਬਹਾਦਰ ਸੀਗੇ, ਠੀਕ ਹੈ। ਹੁਣ ਦੇ ਆਪਣੇ ਜਿਹੜੇ ਹਰੀ ਸਿੰਘ ਨਲਵਾ ਹੈ, ਮਤਲਬ ਸਿੱਖ ਸੀਗੇ, ਉਸ ਇਤਿਹਾਸ ਦੇ ਨਾਲ ਸੰਬ ਦੇ ਨਾਲ ਸੰਬੰਧਿਤ ਇਸ ਕਹਾਣੀ ਹੈ, ਹਰੀ ਸਿੰਘ ਨਲਵਾ ਦੇ ਨਾਲ ਸੰਬੰਧਿਤ ਕਹਾਣੀ ਹੈ। ਹਰੀ ਸਿੰਘ ਨਲਵਾ ਨੇ ਬਹੁਤ ਜਿੱਤਾਂ ਪ੍ਰਾਪਤ ਕੀਤੀਆਂ, ਉਹਨਾਂ ਦੀ ਬਹਾਦਰੀ ਦਾ ਕੋਈ ਤੋੜ ਨਹੀਂ ਸੀਗਾ। ਅਫਗਾਨਾਂ ਦੇ ਨਾਲ ਟੱਕਰ ਉਹਨਾਂ ਨੇ ਲਈ ਕਈ ਵਾਰ। ਉਹਨਾਂ ਦੀ ਇੱਕ ਟੱਕਰ ਦੇ ਵਿੱਚੋਂ ਇਹ ਇੱਕ ਛੋਟਾ ਜਿਹਾ ਪ੍ਰੋਫੈਸਰ ਮੋਹਨ ਸਿੰਘ ਸਾਡੇ ਸਾਹਮਣੇ ਰੱਖਦੇ ਆ ਕਿ ਉਹਨਾਂ ਦੇ ਕੋਲ ਵੀ ਦੇਸ਼ ਭਗਤ ਬੜੇ ਸੀਗੇ, ਬੱਬਰ ਸ਼ੇਰ ਉਹਨਾਂ ਦੇ ਕੋਲ ਵੀ ਘੱਟ ਨਹੀਂ ਸੀਗੇ, ਠੀਕ ਹੈ। ਇਸ ਕਵਿਤਾ ਨੂੰ ਪੜਾਂਗੇ, ਫਿਰ ਸਾਨੂੰ ਪਤਾ ਲੱਗੂਗਾ ਕਿ ਕਿਸ ਤਰ੍ਹਾਂ ਦੀ ਦੇਸ਼ ਭਗਤੀ ਦੀ ਗੱਲ ਉਹਨਾਂ ਨੇ ਕੀਤੀ ਹੈ ਅਫਗਾਨ ਲੋਕਾਂ ਦੇ ਵਿੱਚ। ਇੱਕ ਵਾਰ ਕਿਆ ਹੁੰਦਾ, ਖੈਬਰ ਦਰਾ, ਦਰਿਆਂ ਦਾ ਪਤਾ ਨਾ ਆਪਾਂ ਨੂੰ, ਹੈ ਨਾ? ਖੈਬਰ ਦਰੇ ਦੇ ਵਿੱਚ ਉੱਚੀਆਂ ਉੱਚੀਆਂ ਪਹਾੜੀਆਂ ਦੇ ਵਿੱਚ ਖਾਨ ਜਮਾਨ ਨਾਮ ਦਾ ਅਫਗਾਨ ਹੈ, ਉਹਦਾ ਕਿਲ੍ਹਾ ਹੈ। ਉਹਦੇ ਉੱਤੇ ਵਿਜੈ ਪ੍ਰਾਪਤ ਕਰਨ ਦੇ ਲਈ, ਜਿੱਤ ਪ੍ਰਾਪਤ ਕਰਨ ਦੇ ਲਈ, ਕਬਜ਼ਾ ਕਰਨ ਦੇ ਲਈ ਹਰੀ ਸਿੰਘ ਨਲਵਾ ਆਪਣੀਆਂ ਫੌਜਾਂ ਦੇ ਨਾਲ ਜਾਂਦਾ ਹੈ। ਉਹੀ ਸਾਰੀ ਸਟੋਰੀ ਇਹਦੇ ਵਿੱਚ ਬਿਆਨ ਕੀਤੀ ਹੋਈ ਹੈ। ਆਪਾਂ ਪੜ੍ਹਦੇ ਹਾਂ ਦੇਸ਼ ਪਿਆਰ, ਪ੍ਰੋਫੈਸਰ ਮੋਹਨ ਸਿੰਘ ਦੀ ਲਿਖੀ ਹੋਈ ਕਵਿਤਾ। ਕੀ ਕਹਿੰਦੇ? ਕਹਿੰਦੇ ਰੁੱਖੇ ਪਰਬਤ ਖੈਬਰੀ ਦਿਸੇ ਨਾ ਤੀਲਾ, ਖੱਡਾਂ ਵਾਛਾਂ ਅੱਡੀਆਂ ਸੱਜੇ ਤੇ ਖੱਬੇ। ਕੀ ਕਹਿੰਦੇ? ਰੁੱਖੇ ਪਰਬਤ ਖੈਬਰੀ, ਖੈਬਰ ਦਰੇ ਦੇ ਵਿੱਚ ਕਹਿੰਦਾ ਪਰਬਤ ਰੁੱਖੇ ਸੀਗੇ, ਬਿਲਕੁਲ ਉਜਾੜ ਜਿਹਾ, ਠੀਕ ਹੈ, ਬਿਲਕੁਲ ਜਿੱਦਾਂ ਸੁੱਕਾ ਨਹੀਂ ਹੁੰਦਾ, ਆ ਸਰਦੀਆਂ ਆਉਂਦੀਆਂ ਤਾਂ ਸੋਕਾ ਜਿਹਾ ਪੈ ਜਾਂਦਾ, ਬਨਸਪਤੀ ਪੂਰੀ ਭੂਰੀ ਹੋ ਜਾਂਦੀ ਹੈ, ਸੁੱਕ ਜਾਂਦੀ ਹੈ। ਕਹਿੰਦਾ ਰੁੱਖੇ ਪਰਬਤ ਖੈਬਰੀ, ਖੈਬਰ ਦਰੇ ਦੇ ਵਿੱਚ ਕਹਿੰਦਾ ਸਾਰੇ ਪਾਸੇ ਉਜਾੜ ਨਜ਼ਰ ਆ ਰਿਹਾ ਸੀਗਾ, ਪਰਬਤ ਸੁੰਨੇ ਖੜੇ ਸੀਗੇ। ਕਹਿੰਦਾ ਦਿਸੇ ਨਾ ਤੀਲਾ, ਕਿਸੇ ਵੀ ਪਹਾੜ ਦੇ ਉੱਪਰ ਇੱਕ ਤੀਲਾ ਵੀ ਦੇਖਣ ਨੂੰ ਨਹੀਂ ਸੀਗਾ ਮਿਲਦਾ। ਕਹਿੰਦਾ ਖੱਡਾਂ ਵਾਛਾਂ ਅੱਡੀਆਂ ਸੱਜੇ ਤੇ ਖੱਬੇ, ਖੱਡਾਂ ਨੇ, ਵਾਛਾਂ ਮਤਲਬ ਮੂੰਹ ਅੱਡੇ ਹੋਏ ਸੀਗੇ, ਜਿੰਨੀਆਂ ਉੱਚੀਆਂ ਚੋਟੀਆਂ ਹੋਣਗੀਆਂ ਡੂੰਘਾਈ ਵੀ ਉਨੀ ਹੋਏਗੀ ਨਾ, ਠੀਕ ਹੈ। ਕਹਿੰਦਾ ਬੜੀਆਂ ਹੀ ਡੂੰਘੀਆਂ ਕਹਿੰਦਾ ਖੱਡਾਂ, ਖੱਡਾਂ ਦੇ ਮੂੰਹ ਅੱਡੇ ਹੋਏ ਸੀਗੇ ਸੱਜੇ ਤੇ ਖੱਬੇ। ਉਹਨਾਂ ਪਹਾੜੀਆਂ ਦੇ ਸੱਜੇ ਖੱਬੇ ਦੇਖੋਗੇ ਤਾਂ ਡੂੰਘੀਆਂ ਕਹਿੰਦਾ ਖੱਡਾਂ ਨਜ਼ਰ ਆਉਂਦੀਆਂ ਸੀਗੀਆਂ। ਕਹਿੰਦਾ ਸਿਰ ਤਲਵਾਈਆਂ ਘਾਟੀਆਂ ਨਾ ਚੱਲੇ ਹੀਲਾ, ਤੇ ਸਿਰ ਕੱਢਵੀਆਂ ਸਿੱਧੀਆਂ ਚੋਟੀਆਂ ਕਹਿੰਦਾ ਘਾਟੀਆਂ ਖੈਬਰ ਦਰੇ ਦੇ ਵਿੱਚ ਸੀਗੀਆਂ। ਕਹਿੰਦਾ ਨਾ ਚੱਲੇ ਹੀਲਾ, ਕੋਈ ਯਤਨ, ਸਭ ਯਤਨ ਅਸਫਲ, ਸਮਝ ਨਹੀਂ ਸੀਗੀ ਲੱਗਦੀ ਕਿ ਕਿੱਧਰ ਨੂੰ ਜਾਈਏ। ਕਹਿੰਦਾ ਕਿੱਲੀ ਖਾਨ ਜਮਾਨ ਦੀ ਚੋਟੀ ਤੇ ਫੱਬੇ, ਖੈਬਰ ਦਰੇ ਦੇ ਵਿੱਚ ਉੱਚੀ ਚੋਟੀ ਦੇ ਉੱਤੇ ਖਾਨ ਜਮਾਨ ਪਠਾਨ ਹੈ, ਅਫਗਾਨ ਹੈ, ਉਹਦੀ ਕਿੱਲੀ, ਕਿੱਲੀ ਮਤਲਬ ਕਿਲਾ ਸਜਿਆ ਹੋਇਆ ਹੈ। ਆਲੇ ਦੁਆਲੇ ਉੱਚੀਆਂ ਉੱਚੀਆਂ ਪਹਾੜੀਆਂ, ਡੂੰਘੀਆਂ ਡੂੰਘੀਆਂ ਖੱਡਾਂ ਹੈ, ਪਰਬਤ ਬਿਲਕੁਲ ਸੁੱਕੇ ਆ, ਕੋਈ ਤੀਲਾ ਵੀ ਨਹੀਂ ਨਜ਼ਰ ਆ ਰਿਹਾ। ਤੇ ਕਹਿੰਦਾ ਕੋਈ ਚਾਰਾ ਨਹੀਂ ਚੱਲ ਰਿਹਾ ਕਿ ਉਸ ਖਾਨ ਜਮਾਨ ਦੇ ਕਿਲੇ ਤੱਕ ਪਹੁੰਚੀਏ ਤਾਂ ਕਿੱਦਾਂ ਪਹੁੰਚੀਏ। ਠੀਕ ਹੈ, ਕਹਿੰਦਾ ਹੁਣ ਇਸ ਇਸ ਕਿਲੇ ਦੇ ਉੱਤੇ ਵਿਜੇ ਪ੍ਰਾਪਤ ਕਰਨ ਦੇ ਲਈ ਹਰੀ ਸਿੰਘ ਨਲੂਆ ਆਇਆ ਹੋਇਆ। ਅਗਲੇ ਪੈਰੇ 'ਚ ਪਤਾ ਲੱਗੂਗਾ। ਕਹਿੰਦਾ ਪੈਰਾਂ ਵਿੱਚ ਪਹਾੜ ਦੇ ਚਾਰੇ ਹੀ ਪਾਸੇ ਹਰੀ ਸਿੰਘ ਸਰਦਾਰ ਦੇ ਸਰਦਾਰ ਨੇ ਸਨ ਡੇਰੇ ਲਾਏ, ਘੇਰਾ ਚਿੱਟੇ ਤੰਬੂਆਂ ਦਾ ਏਦਾਂ ਭਾਸੇ, ਜਿਉਂ ਜੱਟੀ ਦੇ ਪੈਰ ਵਿੱਚ ਪੰਜੇਬ ਸੁਹਾਏ। ਕੀ ਕਹਿੰਦਾ? ਪੈਰਾਂ ਵਿੱਚ ਪਹਾੜ ਦੇ ਚਾਰੇ ਹੀ ਪਾਸੇ ਹਰੀ ਸਿੰਘ ਸਰਦਾਰ ਨੇ ਸਨ ਡੇਰੇ ਲਾਏ। ਹਰੀ ਸਿੰਘ ਸਰਦਾਰ, ਹਰੀ ਸਿੰਘ ਨਲੂਆ ਆਪਣੀ ਸੈਨਾ ਦੇ ਨਾਲ, ਆਪਣੀਆਂ ਫੌਜਾਂ ਦੇ ਨਾਲ ਖਾਨ ਜਮਾਨ ਦੇ ਕਿਲੇ ਦੇ ਉੱਤੇ ਕਬਜ਼ਾ ਕਰਨ ਦੇ ਲਈ, ਵਿਜੇ ਪ੍ਰਾਪਤ ਕਰਨ ਦੇ ਲਈ ਚਾਰੇ ਪਾਸੇ ਪਹਾੜੀ ਨੂੰ ਘੇਰ ਕੇ ਬੈਠਾ। ਠੀਕ ਹੈ, ਇਸੇ ਤਰ੍ਹਾਂ ਹੀ ਕਬਜ਼ਾ ਹੁੰਦਾ, ਕਿਉਂਕਿ ਹੁਣ ਅਫਗਾਨ ਅਫਗਾਨ ਕਿਹੜਾ ਘੱਟ ਸੀਗੇ, ਪਠਾਨ ਕਿਹੜਾ ਘੱਟ ਸੀਗੇ। ਅਗਲਿਆਂ ਨੇ ਕਿਲਾ ਦੇਖੋ ਕਿੱਥੇ ਬਣਾਇਆ, ਉੱਪਰ ਚੋਟੀ ਤੇ ਲਿਜਾ ਕੇ। ਕਿਉਂ ਬਣਾਇਆ? ਤਾਂ ਕਿ ਉੱਥੇ ਤੱਕ ਦੁਸ਼ਮਣ ਦਾ ਪਹੁੰਚਣਾ ਹੀ ਔਖਾ ਹੋਵੇ। ਹੁਣ ਕਹਿੰਦਾ ਪੈਰਾਂ ਵਿੱਚ ਪਹਾੜ ਦੇ ਚਾਰੇ ਹੀ ਪਾਸੇ ਹਰੀ ਸਿੰਘ ਸਰਦਾਰ ਨੇ ਸਭ ਸਨ ਡੇਰੇ ਲਾਏ। ਹੁਣ ਉਹਨਾਂ ਨੇ ਆਪਣਾ ਡੇਰਾ ਲਾਇਆ ਹੋਇਆ। ਠੀਕ ਹੈ, ਜਦੋਂ ਵੀ ਦਾਅ ਲੱਗੂਗਾ ਅਸੀਂ ਇਸ ਕਿਲੇ ਦੇ ਉੱਤੇ ਵਿਜੇ ਪ੍ਰਾਪਤ ਕਰ ਲੈਣੀ ਹੈ। ਘੇਰਾ ਚਿੱਟੇ ਤੰਬੂਆਂ ਦਾ ਏਦਾਂ ਪਾਸੇ। ਹੁਣ ਉਹ ਤੰਬੂ ਲਾ ਕੇ ਬੈਠੇ ਆ ਉਸ ਚੋਟੀ ਦੇ ਆਲੇ ਦੁਆਲੇ, ਘੇਰਾ ਪਾਇਆ ਹੋਇਆ, ਤੰਬੂ ਚਿੱਟੇ ਰੰਗ ਦੇ ਲਾਏ ਹੋਏ ਆ। ਕਹਿੰਦਾ ਜਿਉਂ ਜੱਟੀ ਦੇ ਪੈਰ ਵਿੱਚ ਪੰਜੇਬ ਸੁਹਾਵੇ। ਤੇ ਇਹ ਤੰਬੂ ਸਮਝ ਲਓ ਆ ਚਿੱਟੀ ਚੋਟੀ ਖੜੀ ਆ, ਆਲੇ ਦੁਆਲੇ ਤੰਬੂ ਲਾ ਕੇ ਸਰਦਾਰ ਹਰੀ ਸਿੰਘ ਨਲੂਆ ਦੇ ਸੈਨਿਕ ਬੈਠੇ, ਸੈਨਾ ਬੈਠੀ ਹੈ। ਹੁਣ ਇਹ ਤੰਬੂ ਕਿਸ ਤਰ੍ਹਾਂ ਲੱਗ ਰਹੇ ਆ? ਜਿਉਂ ਜੱਟੀ ਦੇ ਪੈਰ ਵਿੱਚ ਪੰਜੇਬ ਸੁਹਾਵੇ, ਜਿਵੇਂ ਕਿਸੇ ਜੱਟੀ ਨੇ ਆਪਣੇ ਪੈਰ ਦੇ ਵਿੱਚ ਪੰਜੇਬ ਝਾਂਜਰ ਪਾਈ ਹੋਵੇ, ਇਸ ਤਰ੍ਹਾਂ ਲੱਗ ਰਿਹਾ। ਕਹਿੰਦਾ ਰਾਹ ਕਿੱਲੀ ਦਾ ਲੁਕਵਾਂ ਸੀ ਐਸਾ ਕੋਈ, ਭੇਤੀ ਬਾਝੋਂ ਕਠਨ ਸੀ ਉਸ ਤਾਈਂ ਪਾਣਾ। ਅੱਛਾ, ਹੁਣ ਕਿਲਾ ਉੱਪਰ ਹੈ, ਇਹ ਸਾਰੇ ਜਾਣੇ ਆਲੇ ਦੁਆਲੇ ਬੈਠੇ ਆ ਘੇਰਾ ਮਾਰ ਕੇ, ਪਰ ਉੱਪਰ ਜਾਣ ਦਾ ਸੇਫ ਦੇਖੋ, ਐਦਾਂ ਤਾਂ ਕਿਤੇ ਵੀ ਤੁਸੀਂ ਚਲੇ ਜਾਓ, ਪਰ ਅਗਲਿਆਂ ਨੇ ਨਾਲ ਦੀ ਨਾਲ ਤੁਹਾਨੂੰ ਭੰਨ ਦੇਣਾ, ਮਾਰ ਦੇਣਾ ਤੁਹਾਨੂੰ। ਠੀਕ ਹੈ, ਉਸ ਕਿਲੇ ਤੱਕ ਪਹੁੰਚਣ ਦਾ ਕਹਿੰਦਾ ਰਾਸਤਾ ਕਿਤੇ ਵੀ ਨਜ਼ਰ ਨਹੀਂ ਸੀਗਾ ਆ ਰਿਹਾ। ਰਾਹ ਕਿੱਲੀ ਦਾ ਲੁਕਵਾਂ ਸੀ ਐਸਾ ਕੋਈ, ਲੁਕਵਾਂ ਰਾਸਤਾ ਸੀਗਾ, ਕੋਈ ਭੇਤ ਸੀਗਾ। ਕਹਿੰਦਾ ਭੇਤੀ ਬਾਝੋਂ ਕਠਨ ਸੀ ਉਸ ਤਾਈਂ ਪਾਣਾ।
ਤੇ ਉਸ ਰਾਸਤੇ ਨੂੰ ਲੱਭਣ ਦੇ ਲਈ ਕਿਸੇ ਭੇਤੀ ਦਾ ਹੋਣਾ ਜ਼ਰੂਰੀ ਸੀਗਾ, ਜਿਹਨੂੰ ਜਾਣਕਾਰੀ ਹੋਵੇ ਕਿ ਆਹ ਵਾਲਾ ਰਾਸਤਾ ਹੈ, ਇਸ ਤਰੀਕੇ ਦੇ ਨਾਲ ਤੁਸੀਂ ਇਸ ਕਿਲ੍ਹੇ ਤੱਕ ਪਹੁੰਚ ਸਕਦੇ ਹੋ। ਪਰ ਭੇਤੀ ਕੌਣ ਹੈ? ਭੇਤੀ ਤਾਂ ਹਲੇ ਤੱਕ ਇਹਨਾਂ ਨੂੰ ਮਿਲਿਆ ਹੀ ਨਹੀਂ। ਜੇ ਹੁੰਦਾ ਤਾਂ ਐਵੇਂ ਪੰਜੇਬ ਬਣਾ ਕੇ ਆਲੇ ਦੁਆਲੇ ਤੰਬੂ ਲਾ ਕੇ ਕਿਉਂ ਬੈਠਦੇ ਇਹ? ਠੀਕ ਹੈ। ਸੋ ਕਹਿੰਦਾ ਭੇਤੀ ਤੋਂ ਬਿਨਾਂ ਉਸ ਕਿਲ੍ਹੇ ਤੱਕ ਪਹੁੰਚਣ ਦਾ ਰਾਸਤਾ ਨਹੀਂ ਲੱਭਿਆ ਜਾ ਸਕਦਾ। ਕਹਿੰਦਾ ਚੱਪਾ ਚੱਪਾ ਖੋਜੀਆਂ ਨੇ ਧਰਤੀ ਟੋਹੀ, ਲੱਭਾ ਨਾ ਪਰ ਉਸ ਦਾ ਕੋਈ ਰਾਹ ਟਿਕਾਣਾ। ਹੁਣ ਹਰੀ ਸਿੰਘ ਨਲਵਾ ਦੇ ਨਾਲ ਬਹੁਤ ਸਾਰੇ ਸੈਨਿਕ ਹੈ, ਬਹੁਤ ਸਾਰੇ ਖੋਜੀ ਹੈ, ਠੀਕ ਹੈ। ਕਹਿੰਦਾ ਚੱਪਾ ਚੱਪਾ ਖੋਜੀਆਂ ਨੇ ਧਰਤੀ ਟੋਹੀ। ਹੁਣ ਜੇ ਜਿਹੜੇ ਉਹਦੇ ਖੋਜੀ ਹੈ ਹਰੀ ਸਿੰਘ ਨਲਵਾ ਦੇ, ਉਹਨਾਂ ਨੇ ਚੱਪਾ ਚੱਪਾ ਧਰਤੀ ਦਾ ਆਲੇ ਦੁਆਲੇ ਉਸ ਪਹਾੜੀ ਦੇ, ਉਸ ਕਿਲ੍ਹੇ ਦੇ ਉਹਨਾਂ ਟੋਹ ਲਿਆ। ਕਹਿੰਦਾ ਲੱਭਾ ਨਾ ਪਰ ਉਸ ਦਾ ਕੋਈ ਰਾਹ ਟਿਕਾਣਾ। ਉਹਨਾਂ ਨੂੰ ਕੋਈ ਰਾਹ ਟਿਕਾਣਾ ਨਹੀਂ ਲੱਭ ਰਿਹਾ ਕਿ ਕਿਸ ਤਰੀਕੇ ਦੇ ਨਾਲ ਉਸ ਕਿਲ੍ਹੇ ਤੱਕ ਪਹੁੰਚਿਆ ਜਾਵੇ, ਉਹਦੇ ਉੱਤੇ ਵਿਜੇ ਪ੍ਰਾਪਤ ਕੀਤੀ ਜਾ ਸਕੇ, ਕਬਜ਼ਾ ਕੀਤਾ ਜਾ ਸਕੇ। ਕਿਸੇ ਨੂੰ ਸਮਝ ਨਹੀਂ ਲੱਗ ਰਹੀ ਕਿਆ ਕਰੀਏ। ਕਹਿੰਦਾ ਇੱਕ ਦਿਹਾੜੇ ਖੋਜੀਆਂ ਡਿੱਠੇ ਸਬਿਆਰੇ, ਨਾਲ ਪਹਾੜੀ ਸ਼ਹਿਟ ਕੇ ਦੋ ਬੰਦੇ ਲੱਗੇ, ਇੱਕ ਅਲੂਆਂ ਛੋਕਰਾ ਇੱਕ ਬੁੱਢੇ ਵਾਰੇ, ਪਕੜ ਲਿਆਏ ਦੋਹਾਂ ਨੂੰ ਨਲੂਏ ਦੇ ਅੱਗੇ। ਚਲੋ ਹੁਣ ਕਿੰਨਾ ਟਾਈਮ ਹੋ ਗਿਆ ਉਹਨਾਂ ਨੇ ਘੇਰਾਬੰਦੀ ਕੀਤੀ ਹੋਈ ਹੈ, ਰਾਸਤਾ ਕੋਈ ਲੱਭ ਨਹੀਂ ਰਿਹਾ, ਪਰ ਅੱਜ ਬੜਾ ਵਧੀਆ ਮੌਕਾ ਹੈ, ਬੜਾ ਵਧੀਆ ਦਿਨ ਚੜ੍ਹਿਆ। ਕੀ ਕਹਿੰਦੇ? ਇੱਕ ਦਿਹਾੜੇ ਖੋਜੀਆਂ ਡਿੱਠੇ ਸਬਿਆਰੇ। ਸਬਿਆਰੇ ਮਤਲਬ ਅਚਾਨਕ। ਇੱਕ ਦਿਨ ਕੀ ਹੁੰਦਾ, ਜਿਹੜੇ ਖੋਜੀ ਛੱਡੇ ਹੋਏ ਆ ਰਾਸਤਾ ਤੱਕਣ ਦੇ ਲਈ, ਰਾਸਤਾ ਲੱਭਣ ਦੇ ਲਈ, ਕਹਿੰਦਾ ਉਹਨਾਂ ਨੇ ਇੱਕ ਦਿਨ ਅਚਾਨਕ ਹੀ ਕੁਛ ਲੱਭ ਲਿਆ। ਕੀ ਲੱਭਿਆ? ਨਾਲ ਪਹਾੜੀ ਸ਼ਹਿਟ ਕੇ ਦੋ ਬੰਦੇ ਲੱਭੇ। ਠੀਕ ਹੈ। ਹੁਣ ਪਹਾੜੀ ਦੇ ਨਾਲ ਸ਼ਹਿਟ ਕੇ, ਡਰ ਕੇ ਦੋ ਬੰਦੇ ਹੋਏ ਲੱਗੇ ਬੈਠੇ ਉਹ ਦੇਖ ਲੈਂਦੇ। ਹੁਣ ਜਿਹੜੇ ਉੱਥੋਂ ਦੇ ਹੋਣਗੇ, ਅਫਗਾਨ ਹੋਣਗੇ, ਪਠਾਨ ਹੋਣਗੇ, ਲੋਕਲ ਹੋਣਗੇ, ਉਹਨਾਂ ਨੂੰ ਤਾਂ ਪਤਾ ਹੈ ਨਾ ਰਸਤਾ। ਠੀਕ ਹੈ, ਬਹੁਤ ਹੀ ਵਧੀਆ ਗੱਲ ਹੋਈ। ਐਨੇ ਦਿਨ ਹੋ ਗਏ ਖੋਜੀ ਫਿਰ ਰਹੇ ਸੀਗੇ, ਕੋਈ ਰਸਤਾ ਨਹੀਂ ਸੀਗਾ ਮਿਲ ਰਿਹਾ, ਪਰ ਅੱਜ ਉਹਦੇ ਖੋਜੀਆਂ ਨੂੰ ਦੋ ਬੰਦੇ ਸ਼ਹਿਟ ਕੇ ਡਰੇ ਹੋਏ ਪਹਾੜੀ ਦੇ ਨਾਲ ਬੈਠੇ ਦਿਖ ਗਏ। ਕਹਿੰਦਾ ਇੱਕ ਅਲੂਆਂ ਛੋਕਰਾ ਇੱਕ ਬੁੱਢੇ ਬਾਰੇ। ਦੋਨਾਂ ਦੇ ਵਿੱਚੋਂ ਇੱਕ ਕੀ ਹੈ? ਬੁੱਢਾ ਹੈ, ਦੂਸਰਾ ਅਲੂਆਂ ਹੈ। ਅਲੂਆਂ ਮਤਲਬ ਦਾੜ੍ਹੀ ਨਹੀਂ ਫੁੱਟੀ, ਹਲਕੀ ਉਮਰ ਦਾ। ਠੀਕ ਹੈ। ਕਹਿੰਦਾ ਪਕੜ ਲਿਆਏ ਦੋਹਾਂ ਨੂੰ ਨਲੂਏ ਦੇ ਅੱਗੇ। ਹੁਣ ਉਹ ਖੋਜੀ ਦੋਨਾਂ ਨੂੰ ਪਕੜਦੇ ਆ ਤੇ ਸਰਦਾਰ ਹਰੀ ਸਿੰਘ ਨਲਵਾ ਦੇ ਸਾਹਮਣੇ ਲਿਆ ਕੇ ਉਹਨਾਂ ਨੂੰ ਖੜਾ ਕਰ ਦਿੰਦੇ ਆ, ਪੇਸ਼ ਕਰ ਦਿੰਦੇ ਆ। ਠੀਕ ਹੈ। ਹੁਣ ਰਸਤਾ ਲੱਭਣ ਦੇ ਆਸਾਰ ਹੈਗੇ ਆ, ਕਿਉਂਕਿ ਜੇਕਰ ਉਹ ਪਠਾਣ ਨਾ ਹੋਣ ਤਾਂ ਉਹ ਲੁੱਕ ਕੇ ਕਿਉਂ ਬੈਠਣ? ਕਿਆ ਲੋੜ ਹੈ ਉਹਨਾਂ ਨੂੰ ਲੁਕਣ ਦੀ?
ਠੀਕ ਹੈ, ਅਚਾਨਕ ਵਿਚਾਰੇ ਉਹ ਫਸ ਗਏ। ਦੇਖ ਕੇ ਉਹਨਾਂ ਨੇ ਦੇਖਿਆ ਕਿ ਅੱਛਾ ਵੀ ਤੰਬੂ ਲੱਗੇ ਹੋਏ ਆ, ਸਰਦਾਰ ਬੈਠੇ ਆ ਤੇ ਸਾਨੂੰ ਫੜ ਲੈਣਗੇ, ਇਸ ਕਰਕੇ ਡਰ ਕੇ ਉਹ ਵਿਚਾਰੇ ਉਸ ਪਹਾੜੀ ਦੇ ਨਾਲ ਲੱਗ ਗਏ ਸੀਗੇ। ਪਰ ਹੁਣ ਇਹ ਖੋਜੀਆਂ ਦੇ ਹੱਥ ਲੱਗ ਗਏ। ਸੋ ਸਰਦਾਰ ਹਰੀ ਸਿੰਘ ਨਲਵਾ ਦੇ ਸਾਹਮਣੇ ਉਹ ਲਿਆ ਕੇ ਖੜੇ ਕਰ ਦਿੱਤੇ। ਕਹਿੰਦਾ, ਕਰਕੇ ਮੁੱਛਾਂ ਕੁੰਡੀਆਂ ਤੇ ਚਿਹਰਾ ਸੂਹਾ, ਵੱਲ ਉਹਨਾਂ ਦੇ ਕਦਮ ਦੋ ਨਲੂਏ ਨੇ ਪੁੱਟੇ। ਹੁਣ ਜਦੋਂ ਸਾਹਮਣੇ ਖੜ ਜਾਂਦੇ ਆ, ਹਰੀ ਸਿੰਘ ਨਲਵਾ ਤਾਂ ਵੈਸੇ ਹੀ ਨਾਮ ਲੈ ਕੇ ਪਤਾ ਲੱਗ ਜਾਂਦਾ ਕਿ ਕੈਸੀ ਸ਼ਖਸੀਅਤ ਹੋਊਗੀ। ਤਗੜਾ ਮੰਨਿਆ ਜਾਂਦਾ ਹੈ, ਕਹਿੰਦੇ ਬੜਾ ਤਗੜਾ ਸੀਗਾ, ਭਖਦਾ ਹੋਇਆ ਚਿਹਰਾ ਸੀਗਾ, ਲਾਲ ਸੂਹਾ ਨਾ, ਆਪੇ ਦੇਖ ਲਓ ਕਿ ਯੋਧੇ ਕਿੱਦਾਂ ਦੇ ਹੁੰਦੇ ਸੀਗੇ, ਔਰ ਉੱਪਰੋਂ ਐਡਾ ਐਡਾ ਤਗੜਾ ਸਰਦਾਰ ਹੋਵੇ। ਹੁਣ ਕਹਿੰਦਾ ਕਰਕੇ ਮੁੱਛਾਂ ਕੁੰਡੀਆਂ, ਆਪਣੀਆਂ ਮੁੱਛਾਂ ਨੂੰ ਵੱਟ ਦੇ ਕੇ, ਕਹਿੰਦਾ ਚਿਹਰਾ ਸੂਹਾ ਕਰਕੇ, ਲਾਲ ਕਰਕੇ, ਕਹਿੰਦਾ ਵੱਲ ਉਹਨਾਂ ਦੇ ਕਦਮ ਦੋ ਨਲੂਏ ਨੇ ਪੁੱਟੇ। ਸਰਦਾਰ ਹਰੀ ਸਿੰਘ ਨਲਵਾ ਦੋ ਕਦਮ ਉਹਨਾਂ ਦੇ ਵੱਲ ਪੁੱਟਦਾ, ਕਿਉਂਕਿ ਐਡਾ ਰੋਬਦਾਰ ਚਿਹਰਾ ਦੇਖ ਕੇ ਤਾਂ ਬੰਦਾ ਵੈਸੇ ਹੀ ਘਬਰਾ ਜਾਵੇ। ਇਹੀ ਹੁੰਦਾ ਨਾ ਕਿ ਦੁਸ਼ਮਣ ਨੂੰ ਡਰਾਣਾ, ਮੈਂ ਕੁਝ ਪੁੱਛਣਾ ਤਾਂ ਰੋਬਦਾਰ ਚਿਹਰਾ ਜ਼ਰੂਰੀ ਹੈ। ਸੋ ਉਹਨਾਂ ਵੱਲ ਦੋ ਕਦਮ ਪੁੱਟਦਾ ਹੈ। ਛੇਤੀ ਛੇਤੀ ਦੱਸ ਦਿਓ ਕਿੱਲੀ ਦਾ ਬੂਹਾ, ਨਹੀਂ ਤਾਂ ਅੰਦਰ ਖੱਡ ਦੇ ਜਾਓਗੇ ਸੁੱਟੇ। ਹਰੀ ਸਿੰਘ ਨਲਵਾ ਕੀ ਕਹਿੰਦਾ? ਕਹਿੰਦਾ ਛੇਤੀ ਛੇਤੀ ਇਸ ਕਿੱਲੀ, ਮਤਲਬ ਕਿਲੇ ਦਾ ਰਾਸਤਾ ਦੱਸ ਦਿਓ, ਨਹੀਂ ਤਾਂ ਅੰਦਰ ਖੱਡ ਦੇ ਜਾਓਗੇ ਸੁੱਟੇ, ਨਹੀਂ ਤਾਂ ਤੁਹਾਨੂੰ ਖੱਡਾਂ ਦੇ ਵਿੱਚ ਸੁੱਟ ਦਿੱਤਾ ਜਾਏਗਾ। ਖੱਡਾਂ ਆਪਾਂ ਪਹਿਲਾਂ ਪੜ੍ਹ ਲਈਆਂ, ਬੜੀਆਂ ਡੂੰਘੀਆਂ ਡੂੰਘੀਆਂ ਖੱਡਾਂ, ਠੀਕ ਹੈ, ਜਿੰਨੀ ਉੱਚੀ ਚੋਟੀ ਉਨੀ ਡੂੰਘੀ ਖੱਡ। ਸੋ ਡਰ ਤਾਂ ਹੈਗਾ ਹੀ ਹੈ, ਕੌਣ ਮਰਨਾ ਚਾਹੁੰਦਾ ਹੈ ਨਾ? ਮਸੀਂ ਤਾਂ ਇਨਸਾਨੀ ਜਾਮਾ ਮਿਲਦਾ, ਕਿਉਂ ਮਰਨਾ ਹੈ ਫਿਰ? ਸੋ ਉਹਨਾਂ ਨੂੰ ਡਰਾਉਣ ਦਾ, ਹਰੀ ਸਿੰਘ ਨਲਵਾ ਉਹਨਾਂ ਨੂੰ ਡਰਾਉਂਦੇ ਆ। ਬਿਟ ਬਿਟ ਬੁੱਢੇ ਦੇਖਿਆ ਸੱਜੇ ਤੇ ਖੱਬੇ, ਇੱਕ ਦਰ ਖੱਡਾਂ ਡੂੰਘੀਆਂ, ਇੱਕ ਦਰ ਤਲਵਾਰ। ਹੁਣ ਜਿਹੜਾ ਬਜ਼ੁਰਗ ਹੈ, ਇੱਕ ਬੁੱਢਾ ਹੈ, ਇੱਕ ਨੌਜਵਾਨ ਹੈ, ਹਲਕੀ ਉਮਰ ਦਾ, ਮੁੱਛਾਂ ਵੀ ਨਹੀਂ ਫੁੱਟੀਆਂ, ਦਾੜ੍ਹੀ ਵੀ ਨਹੀਂ ਫੁੱਟੀ। ਹੁਣ ਬੁੱਢਾ ਕੀ ਕਰਦਾ? ਪਿੱਟ ਪਿੱਟ ਆਲੇ ਦੁਆਲੇ ਦੇਖਦਾ, ਇੱਕਦਮ ਹੈਰਾਨੀ ਦੇ ਨਾਲ ਦੇਖਦਾ। ਬਚਣ ਦਾ ਚਾਰਾ ਤਾਂ ਹਰ ਕੋਈ ਮਾਰਨਾ ਚਾਹੁੰਦਾ ਹੈ ਨਾ, ਵਸੀਲਾ ਤਾਂ ਆਪਾਂ ਲੱਭਦੇ ਨਾ ਕਿ ਕਿਸੇ ਤਰੀਕੇ ਦੇ ਨਾਲ ਬਚਿਆ ਜਾ ਸਕੇ, ਕੋਈ ਆਸਾਰ ਹੈਗਾ ਕਿ ਨਹੀਂ ਹੈਗਾ, ਮੈਂ ਬਚ ਸਕਦਾ ਕਿ ਨਹੀਂ ਬਚ ਸਕਦਾ। ਸੋ ਹੁਣ ਬਜ਼ੁਰਗ ਜਿਹੜਾ ਹੈ ਉਹ ਹੈਰਾਨੀ ਦੇ ਨਾਲ ਸੱਜੇ ਤੇ ਖੱਬੇ ਦੇਖਦਾ। ਕਹਿੰਦਾ ਇੱਕ ਦਰ ਖੱਡਾਂ ਡੂੰਘੀਆਂ, ਇੱਕ ਦਰ ਤਲਵਾਰ। ਹੁਣ ਉਹ ਦੇਖਦਾ ਹੈ ਇੱਕ ਪਾਸੇ ਖੱਡਾਂ ਡੂੰਘੀਆਂ, ਦੂਜੇ ਪਾਸੇ ਤਲਵਾਰਾਂ ਲੈ ਕੇ ਅੱਡੇ ਵੱਡੇ ਵੱਡੇ ਭਾਰੇ ਭਾਰੇ ਸਰਦਾਰ ਖੜੇ ਆ। ਕਿੱਧਰੋਂ ਬਚ ਜਾਓਗੇ ਤੁਸੀਂ? ਖੱਡਾਂ 'ਚ ਛਾਲ ਮਾਰੀ ਤਾਂ ਵੀ ਗਏ, ਜੇ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਤਲਵਾਰਾਂ ਵਾਲੇ ਬਹੁਤ ਖੜੇ ਆ, ਉਹਨਾਂ ਨੇ ਕਾਬੂ ਕਰ ਲੈਣਾ। ਮਤਲਬ ਬਚਣ ਦਾ ਕੋਈ ਵੀ ਚਾਰਾ ਨਹੀਂ ਹੈ। ਕਹਿੰਦਾ ਮਾਰ ਖੰਗੂਰਾ ਬੋਲਿਆ ਜੇ ਹਟਣ ਸਭੇ, ਕੱਲਾ ਅੱਗੇ ਸ਼ੇਰ ਦੇ ਮੈਂ ਅਰਜ਼ ਗੁਜ਼ਾਰਾਂ।
ਹੁਣ ਇਹ ਹਰੀ ਸਿੰਘ ਨਲਵਾ ਨੂੰ ਸ਼ੇਰ ਕਿਹਾ ਗਿਆ ਕਿਉਂਕਿ ਹੈਗਾ ਸੀਗਾ ਉਹ ਸ਼ੇਰ, ਕਿਉਂਕਿ ਉਹਦੀ ਜਿੱਡਾ ਉਹ ਸੂਰਮਾ ਸੀਗਾ, ਜਿੱਦਾਂ ਦੀਆਂ ਉਹ ਲੜਾਈਆਂ ਕਰਦਾ ਸੀਗਾ, ਉਹਦਾ ਤਾਂ ਨਾਮ ਚਾਰੇ ਪਾਸੇ ਫੈਲਿਆ ਹੋਇਆ ਸੀਗਾ, ਹਰੀ ਸਿੰਘ ਨਲਵਾ, ਹਰੀ ਸਿੰਘ ਨਲਵਾ ਇਸ ਤਰ੍ਹਾਂ ਦਾ ਸਰਦਾਰ ਹੈ, ਇਸ ਤਰ੍ਹਾਂ ਦਾ ਯੋਧਾ ਹੈ, ਠੀਕ ਹੈ। ਸੋ ਹੁਣ ਕਹਿੰਦਾ ਮਾਰ ਖੰਗੂਰਾ ਬੋਲਿਆ। ਹੁਣ ਜਿਹੜਾ ਬੁੱਢਾ ਉਹ ਖੰਗੂਰਾ ਮਾਰਦਾ ਤੇ ਕੀ ਕਹਿੰਦਾ? ਜੇ ਹਟਣ ਸਭੇ ਕੱਲਾ ਅੱਗੇ ਸ਼ੇਰ ਦੇ ਮੈਂ ਅਰਜ਼ ਗੁਜ਼ਾਰਾਂ। ਜੇ ਕਹਿੰਦੇ ਸਾਰੇ ਹੀ ਪਿੱਛੇ ਪਿੱਛੇ ਹਟ ਜਾਣ ਤਾਂ ਮੈਂ ਸਰਦਾਰ ਹਰੀ ਸਿੰਘ ਨਲਵਾ ਸ਼ੇਰ ਦੇ ਅੱਗੇ ਮੈਂ ਇੱਕ ਬੇਨਤੀ ਕਰਨਾ ਚਾਹਨਾ, ਇੱਕ ਅਰਜ਼ ਗੁਜ਼ਾਰਨਾ ਚਾਹਨਾ। ਕਰਕੇ ਅੱਖਾਂ ਨਿੱਕੀਆਂ ਤੇ ਆਵਾਜ਼ ਛੁਟੇਰੀ, ਹੌਲੀ ਹੌਲੀ ਆਖਿਆ ਫਿਰ ਬੁੱਢੇ ਬਾਵੇ, ਰਾਹ ਕਿੱਲੀ ਦਾ ਦੱਸਣਾ ਮੈਂ ਲੱਖਾਂ ਵੇਰੀ, ਖੌਫ ਆਪਣੇ ਪੁੱਤ ਦਾ ਪਰ ਮੈਨੂੰ ਖਾਵੇ। ਹੁਣ ਉਹ ਕੀ ਦੱਸਦਾ? ਜਦੋਂ ਆਪਾਂ ਕਿਸੇ ਨੂੰ ਭੇਤ ਭਰੀ ਗੱਲ ਦੱਸਣਾ ਚਾਹੁੰਦੇ ਹੁੰਨੇ ਆ, ਫਿਰ ਕੀ ਕਰਦੇ ਆਪਾਂ? ਅੱਖਾਂ ਹੌਲੀਆਂ ਕਰ ਲੈਂਦੇ ਹਾਂ, ਅੱਖਾਂ ਇਕੱਠੀਆਂ ਕਰ ਲੈਂਦੇ ਹਾਂ, ਹੈ ਨਾ। ਕਹਿੰਦਾ ਕਰਕੇ ਅੱਖਾਂ ਨਿੱਕੀਆਂ ਤੇ ਆਵਾਜ਼ ਛਿੱਟੇਰੀ, ਆਵਾਜ਼ ਉੱਚੀ ਥੋੜ੍ਹੀ ਬੋਲਦੇ ਆਪਾਂ, ਛੋਟੀ ਆਵਾਜ਼ ਕਰ ਲੈਂਦੇ। ਤਾਂ ਉਹ ਬਜ਼ੁਰਗ ਕੀ ਕਰਦਾ? ਅੱਖਾਂ ਨਿੱਕੀਆਂ ਕਰ ਲੈਂਦਾ, ਆਵਾਜ਼ ਹੌਲੀ ਕਰ ਲੈਂਦਾ। ਕਹਿੰਦਾ ਹੌਲੀ ਹੌਲੀ ਆਖਿਆ ਫਿਰ ਬੁੱਢੇ ਬਾਵੇ, ਹੌਲੀ ਹੌਲੀ ਉਹ ਸਰਦਾਰ ਹਰੀ ਸਿੰਘ ਨਲਵਾ ਨੂੰ ਕੀ ਕਹਿੰਦਾ? ਕਹਿੰਦਾ ਰਾਹ ਕਿੱਲੀ ਦਾ ਦੱਸਣਾ ਮੈਂ ਲੱਖਾਂ ਵਾਰੀ, ਲੱਖਾਂ ਵਾਰੀ ਮੈਂ ਤੁਹਾਨੂੰ ਰਾਹ ਇਸ ਕਿਲੇ ਨੂੰ, ਕਿਲੇ ਤੱਕ ਦਾ ਮੈਂ ਤੁਹਾਨੂੰ ਦੱਸ ਸਕਦਾ। ਕਹਿੰਦਾ ਖੌਫ ਆਪਣੇ ਪੁੱਤ ਦਾ ਪਰ ਮੈਨੂੰ ਖਾਵੇ, ਪਰ ਮੈਨੂੰ ਡਰ ਹੈ, ਖੌਫ ਡਰ ਹੈ ਕਿਹਦਾ? ਆਪਣੇ ਪੁੱਤਰ ਦਾ। ਕਹਿੰਦਾ ਬੀਬੀ ਦਾੜ੍ਹੀ ਰੱਖ ਕੇ ਮੈਂ ਕਿੱਦਾਂ ਵੇਚਾਂ। ਹੁਣ ਡਰ ਕਾਹਦਾ ਹੈ ਉਹਨੂੰ? ਠੀਕ ਹੈ, ਉਹ ਦੱਸਦਾ। ਕਹਿੰਦਾ ਬੀਬੀ ਦਾੜ੍ਹੀ ਰੱਖ ਕੇ ਮੈਂ ਕਿੱਦਾਂ ਵੇਚਾਂ, ਪੁੱਤਰ ਸਾਹਵੇਂ ਇੱਜ਼ਤਾਂ ਸਿੰਘਾ ਸਰਦਾਰਾ, ਸੁੱਟ ਦਿਓ ਜੇ ਉਸ ਨੂੰ ਦੰਦੀ ਤੋਂ ਹੇਠਾਂ, ਰਾਹ ਕਿੱਲੀ ਦਾ ਖੋਲ ਕੇ ਮੈਂ ਦੱਸਾਂ ਸਾਰਾ। ਹੁਣ ਉਹ ਹੁਣ ਉਹ ਸਰਦਾਰ ਨੂੰ ਕਹਿੰਦਾ ਹੈ, ਕਹਿੰਦਾ ਬੀਬੀ ਦਾੜ੍ਹੀ, ਬੀਬੀ ਦਾੜ੍ਹੀ ਮਤਲਬ ਸਿਆਣਪ, ਸਿਆਣੀਆਂ ਦਾੜ੍ਹੀਆਂ। ਹੁਣ ਮੈਂ ਤੁਹਾਨੂੰ ਕਹੀ ਜਾਵਾਂ ਕੁਛ ਤੇ ਕਰੀ ਜਾਵਾਂ ਮੈਂ ਤੁਹਾਡੇ ਸਾਹਮਣੇ ਹੋਰ ਕੁਛ, ਠੀਕ ਹੈ। ਜੋ ਮੈਂ ਕਹਿਣਾ ਉਹ ਮੇਰੀ ਕਰਨੀ 'ਚ ਦਿਖਣਾ ਚਾਹੀਦਾ ਨਾ। ਮੈਂ ਤੁਹਾਨੂੰ ਕੁਛ ਸਮਝਾਈ ਜਾਵਾਂ, ਮੈਂ ਆਪ ਕੁਛ ਕਰੀ ਜਾਵਾਂ, ਤਾਂ ਤੁਸੀਂ ਦੇਖਣਾ ਹੀ ਹੈ ਕਿ ਮੈਡਮ ਸਾਨੂੰ ਕੁਛ ਸਮਝਾਈ ਜਾਂਦੇ, ਆਪ ਪੁੱਠੇ ਕੰਮ ਕਰੀ ਜਾਂਦੇ ਆ, ਤਾਂ ਤੁਸੀਂ ਉਸ 'ਤੇ ਅਮਲ ਕਿਵੇਂ ਕਰ ਲਓਗੇ? ਜੋ ਮੈਨੂੰ ਕਹਿਣਾ, ਜੋ ਮੈਂ ਕਹਿਣੀ ਆ ਨਾ, ਫਿਰ ਮੈਨੂੰ ਉਹ ਕਰਨਾ ਚਾਹੀਦਾ। ਜੋ ਮੈਂ ਤੁਹਾਤੋਂ ਆਸ ਕਰਦੀ ਹਾਂ ਕਿ ਬੱਚੇ ਵੀ ਇਸ ਤਰ੍ਹਾਂ ਦੇ ਹੋਣ, ਤਾਂ ਮੈਨੂੰ ਵੀ ਉਸ ਰਸਤੇ ਦੇ ਉੱਤੇ ਚੱਲਣਾ ਚਾਹੀਦਾ ਪਹਿਲਾਂ। ਸੋ ਇਸ ਕਰਕੇ ਉਹ ਉਹ ਕਹਿੰਦਾ ਹੈ, ਕਹਿੰਦਾ ਬੀਬੀ ਦਾੜ੍ਹੀ ਰੱਖ ਕੇ ਮੈਂ ਕਿੱਦਾਂ ਵੇਚਾਂ, ਮੈਂ ਤਾਂ ਬੜੀਆਂ ਸਿਆਣੀਆਂ ਗੱਲਾਂ ਕੀਤੀਆਂ ਹੋਈਆਂ, ਠੀਕ ਹੈ। ਹੁਣ ਹੁਣ ਜਿਹੜੇ ਵੀ ਸਿੱਖ ਹੈ ਜਾਂ ਸਰਦਾਰ ਹੈ, ਜਿਹੜੇ ਵੀ ਯੋਧੇ ਹੈ, ਹੈ ਨਾ, ਜਾਂ ਦੇਸ਼ ਭਗਤ ਲੋਕ ਹੈ, ਉਹ ਤਾਂ ਆਪਣੇ ਬੱਚਿਆਂ ਨੂੰ ਅਕਲ ਦਿੰਦੇ ਆ, ਸਿਰ ਨਹੀਂ ਝੁਕਾਉਣਾ, ਇੱਦਾਂ ਨਹੀਂ ਕਰਨੀ, ਆਪਣੀ ਕੌਮ ਦੀ, ਆਪਣੇ ਦੇਸ਼ ਦੀ ਰਾਖੀ ਕਰਨ ਦੇ ਲਈ ਆਪਣੀਆਂ ਜਾਨਾਂ ਕੁਰਬਾਨ ਕਰ ਦੇਣੀਆਂ, ਭੇਤ ਨਹੀਂ ਖੋਲ੍ਹਣਾ, ਇਹੀ ਹੁੰਦਾ ਹੈ ਨਾ। ਕਹਿੰਦਾ ਬੀਬੀ ਦਾੜ੍ਹੀ ਰੱਖ ਕੇ ਮੈਂ ਕਿੱਦਾਂ ਵੇਚਾਂ, ਮੈਂ ਹੁਣ ਕਿੱਦਾਂ ਕਰ ਲਵਾਂ, ਕਿੱਦਾਂ ਵੇਚ ਦੇਵਾਂ, ਮੈਂ ਤਾਂ ਬੜੀਆਂ ਸਿਆਣੀਆਂ ਗੱਲਾਂ ਕੀਤੀਆਂ ਹੋਈਆਂ। ਕਹਿੰਦਾ ਪੁੱਤਰ ਸਾਹਵੇਂ ਇੱਜ਼ਤਾਂ ਸਿੰਘਾ ਸਰਦਾਰ, ਮੈਂ ਆਪਣੀ ਇੱਜ਼ਤ ਕਿੱਦਾਂ ਵੇਚਾਂ ਆਪਣੇ ਪੁੱਤ ਦੇ ਸਾਹਮਣੇ, ਤੁਹਾਨੂੰ ਕਿੱਦਾਂ ਰਸਤਾ ਦੱਸ ਦੇਵਾਂ।
ਕਹਿੰਦਾ ਸੁੱਟ ਦਿਓ ਜੇ ਉਸ ਨੂੰ ਦੰਦੀ ਤੋਂ ਹੇਠਾਂ, ਰਾਹ ਕਿੱਲੀ ਦਾ ਖੋਲ੍ਹ ਕੇ ਮੈਂ ਦੱਸਾਂ ਸਾਰਾ। ਜੇ ਕਹਿੰਦਾ ਤੁਸੀਂ ਹੌਲੀ ਆਵਾਜ਼ 'ਚ ਬੋਲ ਰਹੇ ਆ ਨਾ, ਸਰਦਾਰ ਦੇ ਨੇੜੇ ਹੋ ਕੇ ਬੋਲ ਰਹੇ ਆ ਤਾਂ ਕਿ ਬੱਚਾ ਵੀ ਨਾ ਸੁਣ ਲਵੇ। ਕਹਿੰਦਾ ਜੇਕਰ ਤੁਸੀਂ ਮੇਰੇ ਪੁੱਤ ਨੂੰ ਦੰਦੀ ਤੋਂ ਹੇਠਾਂ ਸਿੱਟ ਦਿਓ, ਖੱਡ ਦੇ ਕੰਢੇ ਤੋਂ ਹੇਠਾਂ ਸੁੱਟ ਦਿਓ, ਕਹਿੰਦਾ ਰਾਹ ਕਿੱਲੀ ਦਾ ਖੋਲ੍ਹ ਕੇ ਮੈਂ ਦੱਸਾਂ ਸਾਰਾ, ਮੈਂ ਸਾਰਾ ਰਸਤਾ ਤੁਹਾਨੂੰ ਦੱਸ ਦਾਂਗਾ ਖੋਲ੍ਹ ਕੇ, ਚੰਗੀ ਤਰ੍ਹਾਂ ਦੱਸਾਂਗਾ ਕਿ ਤੁਸੀਂ ਕਿੱਥੋਂ ਕਿੱਦਾਂ ਉਸ ਕਿਲ੍ਹੇ ਤੱਕ ਪਹੁੰਚ ਸਕਦੇ ਹੋ, ਪਰ ਇਹਦਾ ਪਹਿਲਾਂ ਕੰਮ ਤਮਾਮ ਕਰ ਦਿਓ, ਠੀਕ ਹੈ। ਕਹਿੰਦਾ ਚਾਇਆ ਇੱਕ ਜਵਾਨ ਨੇ ਮੁੰਡੇ ਨੂੰ ਸੁੱਕਾ, ਵਿੱਚ ਪਤਾਲੀ ਖੱਡ ਦੇ ਸਿਰ ਪਰਨੇ ਵਾਹਿਆ। ਹੁਣ ਉਹਦੀ ਇਹ ਗੱਲ ਸੁਣ ਕੇ ਹੁਕਮ ਹੋ ਜਾਂਦਾ ਤਾਂ ਤਾਂ ਕੀ ਕਰਦਾ ਇੱਕ ਜਵਾਨ, ਉਸ ਮੁੰਡੇ ਨੂੰ ਚੱਕਦਾ ਹੈ, ਕਹਿੰਦਾ ਵਿੱਚ ਪਤਾਲੀ ਖੱਡ ਦੇ ਸਿਰ ਪਰਨੇ ਵਾਹਿਆ, ਸਿਰ ਪਰਨੇ ਕਰਕੇ ਉਹਨੂੰ ਸੁੱਟ ਦਿੰਦਾ ਖੱਡ ਦੇ ਵਿੱਚ, ਠੀਕ ਹੈ। ਕਹਿੰਦਾ ਹੋਇਆ ਨੱਡਾ ਢਹਿੰਦਿਆਂ ਹੀ ਤੁੱਕਾ ਤੁੱਕਾ, ਵੱਟ ਕੇ ਮੁੱਛਾਂ ਬੁੱਢੜੇ ਲਲਕਾਰਾ ਲਾਇਆ। ਹੁਣ ਜਦੋਂ ਉਹ ਮੁੰਡਾ ਸੁੱਟਿਆ ਜਾਂਦਾ, ਕਹਿੰਦਾ ਹੋਇਆ ਨੱਡਾ, ਨੱਡਾ ਹੁੰਦਾ ਨੌਜਵਾਨ ਬੱਚਾ, ਨੌਜਵਾਨ ਮੁੰਡਾ, ਹੈ ਨਾ। ਕਹਿੰਦਾ ਜਦੋਂ ਉਹ ਡਿੱਗਿਆ ਨਾਲ ਹੀ ਨਾਲ ਉਹ ਤੁੱਕਾ ਤੁੱਕਾ ਹੋ ਗਿਆ। ਤੁੱਕਾ ਤੁੱਕਾ ਮਤਲਬ ਟੋਟੇ ਟੋਟੇ ਹੋ ਗਿਆ। ਜਦੋਂ ਉੱਚੀ ਪਹਾੜੀ ਤੋਂ ਤੁਸੀਂ ਖੱਡ ਦੇ ਵਿੱਚ ਸੁੱਟੋਗੇ ਤਾਂ ਸਿਰ ਫਟਣਾ, ਬਾਹਾਂ ਟੁੱਟਣੀਆਂ, ਲੱਤਾਂ ਟੁੱਟਣੀਆਂ। ਸੋ ਬੱਚਾ ਜਿਹੜਾ ਉਹ ਮੁੰਡਾ ਹੈ ਟੋਟੇ ਟੋਟੇ ਹੋ ਜਾਂਦਾ। ਕਹਿੰਦਾ ਵੱਟ ਕੇ ਮੁੱਛਾਂ ਬੁੱਢੜੇ ਲਲਕਾਰਾ ਲਾਇਆ। ਜਦੋਂ ਉਹ ਦੇਖਦਾ ਨਾ ਮੇਰਾ ਪੁੱਤ ਗਿਆ ਖੱਡ ਦੇ ਵਿੱਚ, ਡਿੱਗ ਗਿਆ, ਟੋਟੇ ਟੋਟੇ ਹੋ ਗਿਆ, ਮਰ ਗਿਆ, ਤਾਂ ਉਹ ਇਹ ਸਾਰਾ ਕੁਝ ਦੇਖ ਕੇ ਜਦੋਂ ਤਸੱਲੀ ਹੋ ਗਈ ਕਿ ਮੇਰਾ ਪੁੱਤ ਗਿਆ, ਤਾਂ ਲਲਕਾਰਾ ਮਾਰਦਾ। ਕਹਿੰਦਾ ਨਹੀਂ ਸੀ ਤੈਨੂੰ ਦੱਸਿਆ ਪਹਿਲਾਂ ਸਰਦਾਰਾ, ਆਪਣੇ ਨਿੱਕੇ ਪੁੱਤ ਦਾ ਡਰ ਮੈਨੂੰ ਖਾਵੇ, ਮਤਾਂ ਅਲੂਆਂ ਛੋਕਰਾ ਤੱਕ ਲਸ਼ਕਰ ਭਾਰਾ, ਆਪਣੀ ਅਣਖੀ ਕੌਮ ਨੂੰ ਨਾ ਵੱਟਾ ਲਾਵੇ। ਦੇਸ਼ ਭਗਤ, ਆਪਣਾ ਸਾਡੀ ਕਵਿਤਾ ਦਾ ਨਾਮ ਕੀ ਹੈ? ਦੇਸ਼ ਪਿਆਰ, ਠੀਕ ਹੈ। ਹੁਣ ਇਹ ਪਠਾਣ ਹੈ, ਬਜ਼ੁਰਗ ਹੈ, ਜੋ ਆਪਣੇ ਬੱਚੇ ਦੇ ਨਾਲ ਆ ਰਿਹਾ ਸੀਗਾ, ਅਚਾਨਕ ਫੜਿਆ ਗਿਆ, ਆਪਣੇ ਪੁੱਤ ਨੂੰ ਆਪਣੇ ਹੱਥੀਂ ਉਹਨੇ ਆਪਣੇ ਅੱਖਾਂ ਦੇ ਸਾਹਮਣੇ ਮਰਨ ਦਿੱਤਾ। ਤਾਂ ਹੁਣ ਲਲਕਾਰਾ ਮਾਰ ਕੇ ਕੀ ਕਹਿੰਦਾ? ਨਹੀਂ ਸੀ ਤੈਨੂੰ ਦੱਸਿਆ ਪਹਿਲਾਂ ਸਰਦਾਰਾ। ਕਹਿੰਦਾ ਮੈਂ ਤੈਨੂੰ ਪਹਿਲਾਂ ਨਹੀਂ ਸੀਗਾ ਦੱਸਿਆ। ਕਹਿੰਦਾ ਆਪਣੇ ਨਿੱਕੇ ਪੁੱਤ ਦਾ ਡਰ ਮੈਨੂੰ ਖਾਵੇ, ਮੈਨੂੰ ਆਪਣੇ ਪੁੱਤ ਦਾ ਡਰ ਸੀਗਾ। ਕਿਆ ਡਰ ਸੀਗਾ? ਮਤਾਂ ਅਲੂਆਂ ਛੋਕਰਾ, ਹਲੇ ਤਾਂ ਚੜ੍ਹਦੀ ਉਮਰ ਦਾ ਬੱਚਾ ਸੀਗਾ, ਠੀਕ ਹੈ, ਛੋਕਰਾ ਹੈ ਹਲੇ, ਅਕਲ ਨਹੀਂ ਆਈ, ਉਹ ਵਾਲੀ ਸਿਆਣਪ ਨਹੀਂ ਆਈ, ਹੈ ਨਾ। ਕਹਿੰਦਾ ਤੱਕ ਲਸ਼ਕਰ ਭਾਰਾ, ਤੇਰਾ ਜਿੱਡਾ ਭਾਰਾ ਲਸ਼ਕਰ ਹੈ, ਜਿੱਡੀ ਤੇਰੇ ਕੋਲ ਸੈਨਾ ਹੈ, ਕਹਿੰਦਾ ਇਹਨੂੰ ਦੇਖ ਕੇ ਆਪਣੀ ਅਣਖੀ ਕੌਮ ਨੂੰ ਨਾ ਵੱਟਾ ਲਾਵੇ। ਕਿਤੇ ਤੇਰੇ ਕੋਲੋਂ ਡਰ ਕੇ ਉਹ ਕਿੱਲੀ ਦਾ ਰਾਸਤਾ, ਕਿਲੇ ਦਾ ਰਾਸਤਾ ਤੈਨੂੰ ਸਾਰਾ ਦੱਸ ਦਿੰਦਾ, ਆਪਣੀ ਅਣਖ ਵਾਲੀ ਕੌਮ ਨੂੰ ਤਾਂ ਇਹਨੇ ਵੱਟਾ ਲਾ ਦੇਣਾ ਸੀਗਾ।
ਹੇਠੀ ਹੋ ਜਾਣੀ ਸੀਗੀ ਸਾਡੀ ਕੌਮ ਦੀ, ਸਾਡੀ ਬਹਾਦਰ ਕੌਮ ਨੂੰ ਇਹਨੇ ਹੇਠਾਂ ਲਾ ਦੇਣਾ ਸੀਗਾ ਦੱਸ ਕੇ। ਦੱਸ ਹੀ ਸਕਦਾ ਨਾ, ਇੱਕ ਯੰਗ ਚੜ੍ਹਦੀ ਉਮਰ ਦਾ ਬੱਚਾ ਡਰ ਸਕਦਾ ਐਡੀਆਂ ਸੈਨਾਵਾਂ ਨੂੰ ਦੇਖ ਕੇ, ਖੱਡਾਂ ਨੂੰ ਦੇਖ ਕੇ, ਤਲਵਾਰਾਂ ਨੰਗੀਆਂ ਨੂੰ ਦੇਖ ਕੇ? ਠੀਕ ਹੈ। ਕਹਿੰਦਾ, ਨਾ ਹੁਣ ਖੱਡਾਂ ਪੋਂਦੀਆਂ, ਨਾ ਧਮਕੀ ਕਾਈ, ਨਾ ਤਲਵਾਰਾਂ ਨੰਗੀਆਂ, ਨਾ ਚਿਹਰਾ ਸੂਹਾ, ਹਿੱਕ ਬੁੱਢੇ ਦੀ ਚੀਰ ਕੇ ਤੇਰੀ ਸਰਵਾਹੀ, ਲੱਭੇਗੀ ਹੁਣ ਸੋਹਣਿਆ ਕਿੱਲੀ ਦਾ ਬੂਹਾ। ਸੋ ਹੁਣ ਉਹ ਬਜ਼ੁਰਗ ਕੀ ਕਹਿੰਦਾ? ਕਹਿੰਦਾ, ਨਾ ਹੁਣ ਖੱਡਾਂ ਪਾਉਂਦੀਆਂ, ਮੈਨੂੰ ਹੁਣ ਇਹਨਾਂ ਖੱਡਾਂ ਦਾ ਕੋਈ ਡਰ ਨਹੀਂ, ਮੈਨੂੰ ਨਹੀਂ ਡਰਾ ਸਕਦੀਆਂ ਇਹ ਡੂੰਘੀਆਂ ਖੱਡਾਂ। ਨਾ ਧਮਕੀ ਕਾਈ, ਜਿੰਨੀਆਂ ਮਰਜ਼ੀ ਧਮਕੀਆਂ ਦੇ ਲਓ, ਮੈਨੂੰ ਕਿਸੇ ਧਮਕੀ ਤੋਂ ਕੋਈ ਭੈ ਨਹੀਂ, ਕੋਈ ਡਰ ਨਹੀਂ। ਕਹਿੰਦਾ, ਨਾ ਤਲਵਾਰਾਂ ਨੰਗੀਆਂ, ਨਾ ਚਿਹਰਾ ਸੂਹਾ, ਨਾ ਇਹ ਤੁਹਾਡੀਆਂ ਨੰਗੀਆਂ ਤਿੱਖੀਆਂ ਤਲਵਾਰਾਂ ਮੈਨੂੰ ਡਰਾ ਸਕਦੀਆਂ ਤੇ ਨਾ ਹੀ ਸੂਹੇ ਲਾਲ ਚਿਹਰੇ ਡਰਾ ਸਕਦੇ। ਕਹਿੰਦਾ, ਹਿੱਕ ਬੁੱਢੇ ਦੀ ਚੀਰ ਕੇ ਤੇਰੀ ਸਰਵਾਹੀ, ਸਰਵਾਹੀ ਮਤਲਬ ਤਲਵਾਰ। ਕਹਿੰਦਾ, ਹੁਣ ਤੇਰੀ ਇਹ ਤਲਵਾਰ ਇਸ ਬੁੱਢੇ ਜਿਸਮ ਨੂੰ ਚੀਰ ਕੇ, ਕਹਿੰਦਾ ਇਹਨੂੰ ਚੀਰ, ਹਿੱਕ ਨੂੰ ਚੀਰ ਕੇ, ਛਾਤੀ ਨੂੰ ਚੀਰ ਕੇ ਲੱਭੇਗੀ ਹੁਣ ਸੋਹਣਿਆ ਕਿੱਲੀ ਦਾ ਬੂਹਾ। ਮੈਂ ਆਪਣੀ ਜ਼ੁਬਾਨ ਤੋਂ ਨਹੀਂ ਦੱਸਣਾ। ਤੇਰੀ ਤਲਵਾਰ ਮੇਰੇ ਸੀਨੇ ਵਿੱਚ ਵੱਜੇ, ਮੇਰਾ ਕਤਲ ਕਰੇ, ਫਿਰ ਉਹਦੇ ਵਿੱਚੋਂ ਜੇ ਤੁਹਾਨੂੰ ਰਸਤਾ ਲੱਭਦਾ ਤਾਂ ਲੱਭ ਲਓ, ਮੈਂ ਨਹੀਂ ਦੱਸਣਾ। ਸੋ ਇਹ ਦੇਸ਼ ਪਿਆਰ ਇੱਕ ਪਠਾਨ ਦਾ, ਇੱਕ ਅਫਗਾਨ ਦਾ। ਹੁਣ ਤੱਕ ਤਾਂ ਆਪਾਂ ਸਾਰੀਆਂ ਕਵਿਤਾਵਾਂ ਲਗਭਗ ਆਪਣੇ ਨੌਜਵਾਨਾਂ ਦੀ ਕੁਰਬਾਨੀ ਦੀਆਂ ਪੜ੍ਹੀਆਂ ਹੋਣਗੀਆਂ, ਪਰ ਇਹ ਆਪਣੇ ਪ੍ਰੋਫੈਸਰ ਮੋਹਨ ਸਿੰਘ ਲਿਖ ਰਹੇ ਹੈ। ਪਠਾਨ ਵੀ ਕੌਮ ਬੜੀ ਜ਼ਬਰਦਸਤ ਸੀਗੀ, ਠੀਕ ਹੈ। ਹਰ ਦੇਸ਼ ਦੇ ਵਿੱਚ, ਹਰ ਕੌਮ ਦੇ ਵਿੱਚ ਇਸ ਤਰ੍ਹਾਂ ਦੇ ਕੁਰਬਾਨੀਆਂ ਦੇਣ ਵਾਲੇ ਦੇਸ਼ ਪਿਆਰੇ ਹੋਏ ਆ, ਦੇਸ਼ ਭਗਤ ਹੋਏ ਆ। ਵਧੀਆ ਸੀਗੀ ਕਵਿਤਾ, ਬਹੁਤ ਸੋਹਣੀ ਸੀਗੀ, ਹੈ ਨਾ? ਰਸ ਹਰ ਤਰ੍ਹਾਂ ਦਾ ਸੀਗਾ ਇਹਦੇ ਵਿੱਚ, ਹੈ ਨਾ? ਪਤਾ ਲੱਗਦਾ ਜਜ਼ਬਾ, ਇੱਕ ਸਟੋਰੀ ਹੈ ਇਹ। ਚਲੋ, ਆਪਾਂ ਪ੍ਰੋਫੈਸਰ ਮੋਹਨ ਸਿੰਘ ਜੀ ਦੀ ਦੇਸ਼ ਪਿਆਰ ਕਵਿਤਾ ਵੀ ਪੜ੍ਹ ਲਈ ਹੈ, ਹਵਾ ਦਾ ਜੀਵਨ ਵੀ ਆਪਾਂ ਪੜ੍ਹ ਚੁੱਕੇ ਹਾਂ।